ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ ਤੀਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੋਬਨ ਨੂੰ ਸੋਚਾਂ 'ਚ ਖੋਈ ਦੇਖ ਕੇ ਜੋਤ ਕਹਿਣ ਲੱਗੀ, ਹੁਣ ਤੈਨੂੰ ਕੀ ਹੋਇਆ, ਤੂੰ ਕਿਸ ਦੀਆਂ ਸੋਚਾਂ 'ਚ ਖੋਈ ਏਂ? ਜੋਬਨ, ਮੈਂ ਤੈਨੂੰ ਗੱਲ ਕਿਵੇਂ ਦੱਸਾਂ ਯਾਰ, ਮੈਨੂੰ ਸਮਝ ਨਹੀਂ ਆ ਰਹੀ। ਜੋਤ, ਲੈ ਬੋਲ ਕੇ ਦੱਸ, ਹੋਰ ਕਿਵੇਂ ਦੱਸੇਂਗੀ? ਫਿਰ ਜੋਬਨ ਕਹਿਣ ਲੱਗੀ, ਦੇਖ ਜੋਤ, ਤੂੰ ਮੈਨੂੰ ਗਲਤ ਨਾ ਸਮਝੀਂ, ਮੈਨੂੰ ਤਾਂ ਇਸ ਦੇ ਬਾਰੇ ਕੁਝ ਪਤਾ ਵੀ ਨਹੀਂ ਆ। ਜੋਤ, ਪਰ ਗੱਲ ਤਾਂ ਦੱਸ, ਹੋਇਆ ਕੀ ਆ? ਜੋਬਨ, ਰਾਤੀ ਜਦ ਤੇਰਾ ਵੀਰ ਮੈਨੂੰ ਘਰ ਛੱਡਣ ਆਇਆ ਸੀ ਤਾਂ ਉਹ ਮੈਨੂੰ ਕਹਿ ਰਿਹਾ ਸੀ ਕਿ ਉਹ ਮੇਰੇ ਨਾਲ ਵਿਆਹ ਕਰਨਾ ਚਾਹੁੰਦਾ ਏ। ਕਹਿ ਕੇ ਫਿਰ ਜੋਬਨ ਨੇ ਸਾਰੀ ਗੱਲ ਜੋਤ ਨੂੰ ਦੱਸੀ। ਉਸਦੀ ਗੱਲ ਸੁਣ ਕੇ ਜੋਤ ਖੜੀ ਹੋ ਕੇ ਜੋਬਨ ਕੋਲ ਆਈ ਤੇ ਕਹਿਣ ਲੱਗੀ, ਫਿਰ ਮੇਰੀ ਭੈਣ ਨੇ ਕੀ ਸੋਚਿਆ ਆ, ਬਣੇਗੀ ਮੇਰੀ ਭਾਬੋ ਰਾਣੀ? ਜੋਬਨ, ਜੋਤ, ਸਭ ਕੁਝ ਜਾਣਦੇ ਹੋਏ ਵੀ ਤੂੰ ਇਹ ਗੱਲ ਕਹਿ ਰਹੀ ਆ? ਸਾਡੀ ਜਾਤ ਅਲੱਗ ਹੈ, ਨਾਲੇ ਤੂੰ ਅੱਜ ਤੱਕ ਕਦੇ ਦੇਖਿਆ ਆ ਕਿਸੇ ਉੱਚੀ ਜਾਤ ਵਾਲੇ ਨੇ ਕਿਸੇ ਛੋਟੇ ਘਰ ਦੀ ਕੁੜੀ ਨੂੰ ਆਪਣੇ ਘਰ ਦੀ ਨੂੰਹ ਬਣਾਇਆ ਹੋਵੇ? ਮੈਂ ਨਹੀਂ ਚਾਹੁੰਦੀ ਕੱਲ੍ਹ ਨੂੰ ਮੇਰੇ ਕਰਕੇ ਤੁਹਾਡੇ ਘਰ 'ਚ ਕੋਈ ਕਲੇਸ਼ ਹੋਵੇ। ਤੂੰ ਪਲੀਜ਼ ਆਪਣੇ ਵੀਰੇ ਨੂੰ ਸਮਝਾ ਕਿ ਉਹ ਇਹ ਜਿੱਦ ਛੱਡ ਦੇਵੇ। ਜੋਤ, ਵੀਰਾ ਤਾਂ ਬਹੁਤ ਜਿੱਦੀ ਆ, ਨਾਲ ਉਹ ਤਾਂ ਕਿਸੇ ਦੀ ਮੰਨਣ ਵਾਲਿਆਂ 'ਚੋਂ ਹੈ ਹੀ ਨਹੀਂ। ਉਹ ਆਪਣੀ ਗੱਲ ਦਾ ਬਹੁਤ ਪੱਕਾ ਆ, ਜੋ ਕਹਿੰਦਾ ਆ ਕਰਕੇ ਦਿਖਾਉਂਦਾ ਆ। ਜੋਬਨ, ਅੜੀਏ ਤੂੰ ਐਵੇਂ ਕਿਉਂ ਕਹਿ ਰਹੀ ਆ, ਮੈਨੂੰ ਡਰ ਲੱਗ ਰਿਹਾ ਏ। ਜੋਤ, ਤੈਨੂੰ ਕਿਸ ਤੋਂ ਡਰ ਲੱਗ ਰਿਹਾ ਏ? ਜੋਬਨ, ਆਉਣ ਵਾਲੇ ਮਾੜੇ ਸਮੇਂ ਤੋਂ। ਤੂੰ ਪਲੀਜ਼ ਉਹਦੇ ਨਾਲ ਇੱਕ ਵਾਰੀ ਤਾਂ ਗੱਲ ਕਰ, ਉਸ ਨੂੰ ਸਮਝਾ ਕਿ ਉਹ ਐਵੇਂ ਨਾ ਕਰੇ। ਜੋਤ, ਚੱਲ ਠੀਕ ਆ, ਤੂੰ ਕਹਿੰਦੀ ਆ ਤਾਂ ਮੈਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੀ ਉਸ ਦੇ ਨਾਲ। ਠੀਕ ਆ, ਹੁਣ ਤੂੰ ਇੱਧਰ ਆ ਬੈਠ, ਮੈਂ ਤੇਰਾ ਚੰਗੀ ਤਰ੍ਹਾਂ ਮੇਕਅਪ ਕਰਾਂ। ਕਹਿ ਕੇ ਉਸਨੇ ਜੋਬਨ ਨੂੰ ਸ਼ੀਸ਼ੇ ਸਾਹਮਣੇ ਬਿਠਾ ਲਿਆ। ਉਸਦਾ ਮੇਕਅਪ ਕਰਨ ਤੋਂ ਬਾਅਦ ਜੋਤ ਕਹਿਣ ਲੱਗੀ, ਹੁਣ ਬਣੀ ਨਾ ਗੱਲਬਾਤ, ਐਵੇਂ ਝੱਲੀ ਜਿਹੀ ਬਣੀ ਫਿਰਦੀ ਸੀ। ਤੂੰ ਬੈਠ, ਮੈਂ ਆਪਣੀ ਦੋਵਾਂ ਲਈ ਚਾਹ ਲੈ ਕੇ ਆਉਣੀ ਆ। ਕਹਿ ਜੋਤ ਕਮਰੇ ਤੋਂ ਬਾਹਰ ਆ ਗਈ। ਜਦ ਉਹ ਚਾਹ ਲੈਣ ਰਸੋਈ 'ਚ ਆਈ ਤਾਂ ਉੱਥੇ ਗੁਰਪ੍ਰੀਤ ਨੂੰ ਬੈਠਾ ਦੇਖ ਕੇ ਕਹਿਣ ਲੱਗੀ, ਵੀਰੇ ਬਾਹਰ ਆਈਂ ਇੱਕ ਮਿੰਟ, ਮੈਂ ਤੇਰੇ ਨਾਲ ਗੱਲ ਕਰਨੀ ਆ। ਫਿਰ ਜਦ ਗੁਰੀ ਬਾਹਰ ਆਇਆ ਤਾਂ ਜੋਤ ਕਹਿਣ ਲੱਗੀ, ਵੀਰੇ ਕੱਲ੍ਹ ਰਾਤ ਕੀ ਹੋਇਆ ਸੀ? ਗੁਰਪ੍ਰੀਤ, ਕੱਲ੍ਹ ਰਾਤ ਕੀ ਹੋਇਆ, ਕੁਝ ਵੀ ਤਾਂ ਨਹੀਂ। ਜੋਤ, ਤੁਸੀਂ ਜੋਬਨ ਨੂੰ ਆਪਣੇ ਨਾਲ ਵਿਆਹ ਕਰਵਾਉਣ ਲਈ ਪੁੱਛਿਆ ਸੀ? ਗੁਰਪ੍ਰੀਤ, ਆਹੋ, ਤੇ ਇਸ ਵਿੱਚ ਮੈਂ ਕੁਝ ਗਲਤ ਕੀਤਾ? ਜੋਤ, ਵੀਰੇ ਗੱਲ ਉਹ ਨਹੀਂ ਆ, ਤੂੰ ਬਾਹਰ ਦਾ ਜੰਮਿਆ ਪਲਿਆ ਆ, ਤੈਨੂੰ ਇੱਥੋਂ ਦੇ ਰੀਤੀ ਰਿਵਾਜਾਂ ਬਾਰੇ ਨਹੀਂ ਪਤਾ। ਇਹ ਸਭ ਇੰਨਾ ਆਸਾਨ ਨਹੀਂ ਆ ਜਿੰਨਾ ਤੂੰ ਸਮਝ ਰਿਹਾ ਏ। ਤੁਹਾਨੂੰ ਇਹ ਪਤਾ ਆ, ਤੁਹਾਡੀ ਇਹ ਵਿਆਹ ਦੀ ਗੱਲ ਸ਼ੁਰੂ ਹੁੰਦੇ ਹੀ ਘਰ 'ਚ ਕੋਹਰਾਮ ਮਚ ਜਾਣਾ ਏ ਕਿ ਤੂੰ ਜੱਟਾਂ ਦਾ ਮੁੰਡਾ ਹੋ ਕੇ ਕਿਸੇ ਗਰੀਬ ਘਰ ਦੀ ਕੁੜੀ ਨਾਲ ਵਿਆਹ ਕਰਵਾਉਣ ਜਾ ਰਿਹਾ ਆ।
ਤੁਹਾਡੇ ਇਸ ਰਿਸ਼ਤੇ ਲਈ ਘਰ ਵਿੱਚ ਕਿਸੇ ਨੇ ਵੀ ਨਹੀਂ ਮੰਨਣਾ, ਕਿਉਂਕਿ ਪਹਿਲੀ ਗੱਲ ਇਹ ਆ, ਜੋਬਨ ਦੀ ਕਾਸਟ ਹੋਰ ਆ, ਦੂਜੀ ਗੱਲ ਉਸਦੇ ਪਾਪਾ ਸਾਡੇ ਸੀਰੀ ਦਾ ਕੰਮ ਕਰਦੇ ਆ। ਸੀਰੀ ਮਤਲਬ ਸਮਝਦੇ ਹੋ ਨਾ, ਸਾਡੇ ਖੇਤਾਂ 'ਚ ਕੰਮ ਕਰਨ ਵਾਲੇ ਮਜ਼ਦੂਰ ਆ। ਮੇਨ ਗੱਲ ਤਾਂ ਇਹ ਆ, ਸਾਡੇ ਲੋਕਾਂ ਦੀ ਸੋਚਣੀ ਕਹਿਣ ਨੂੰ ਤਾਂ ਇੱਥੇ ਹਰ ਕੋਈ ਇਸ ਗੱਲ ਦਾ ਡੰਡੋਰਾ ਪਿੱਟਦਾ ਫਿਰਦਾ ਆ ਕਿ ਸਿੱਖ ਦੀ ਕੋਈ ਜਾਤ ਨਹੀਂ ਹੁੰਦੀ, ਪਰ ਜਦ ਕਿਸੇ ਨੇ ਆਪਣੀ ਧੀ ਪੁੱਤ ਦਾ ਕਿਤੇ ਰਿਸ਼ਤਾ ਕਰਨਾ ਹੁੰਦਾ ਆ ਨਾ, ਤਾਂ ਸਭ ਤੋਂ ਪਹਿਲਾਂ ਮੁੰਡੇ ਕੁੜੀ ਦੀ ਜਾਤ ਖਾਨਦਾਨ ਬਾਰੇ ਪਤਾ ਕੀਤਾ ਜਾਂਦਾ ਆ, ਹੋਰ ਵੀ ਬਹੁਤ ਕੁਝ ਦੇਖਿਆ ਜਾਂਦਾ ਆ। ਤੁਸੀਂ ਜਦ ਇਹ ਸਭ ਗੱਲਾਂ ਨਾਲ ਸਾਡੇ ਸਮਾਜ 'ਚ ਵਿਚਰੋਗੇ ਨਾ, ਤਾਂ ਤੁਹਾਨੂੰ ਫਿਰ ਪਤਾ ਲੱਗੂ ਕਿ ਸਾਡੇ ਲੋਕਾਂ ਦੀ ਧੌਣ 'ਚ ਜਾਤ ਪਾਤ ਦੇ ਕੀਲਾ ਕਿੰਨਾ ਡੂੰਘਾ ਗੱਡਿਆ ਹੋਇਆ ਆ। ਸਾਡੇ ਲੋਕਾਂ 'ਚ ਜਾਤ ਪਾਤ ਪਤਾ ਕਦੋਂ ਮੁੱਕ ਜਾਂਦਾ ਆ? ਜਦੋਂ ਕਿਸੇ ਦਾ ਪੁੱਤ ਨਿਕੰਮਾ ਨਿਕਲ ਆਏ ਜਾਂ ਤਾਂ ਕਿਸੇ ਦੇ ਕੈਨੇਡਾ ਦਾ ਬਾਹਰਲਾ ਕੀੜਾ ਲੜਦੇ ਹੋਏ ਨਾ, ਤਾਂ ਫਿਰ ਕੋਈ ਵੀ ਆਈਲੈਟਸ ਕਰੀ ਵਧੀਆ ਬੈਂਡ ਵਾਲੀ ਕੁੜੀ ਲੱਭ ਕੇ, ਭਾਵੇਂ ਉਹ ਕਿਸੇ ਵੀ ਕਾਸਟ ਦੀ ਹੋਵੇ, ਆਪਣੇ ਮੁੰਡੇ ਦਾ ਉਸੇ ਨਾਲ ਵਿਆਹ ਕਰ ਦਿੰਦੇ ਆ। ਫਿਰ ਕੁੜੀ ਬਾਹਰ ਜਾ ਕੇ ਸਾਡੇ ਮੁੰਡੇ ਨੂੰ ਆਪਣੇ ਕੋਲ ਬੁਲਾ ਲਵੇਗੀ, ਨਾਲੇ ਸਾਡਾ ਪੁੱਤ ਵੀ ਬਾਹਰ ਸੈੱਟ ਹੋ ਜਾਏਗਾ। ਪਰ ਕਈ ਮਾਮਲਿਆਂ 'ਚ ਜਾਂ ਤਾਂ ਕੁੜੀ ਮੁੱਕਰ ਜਾਂਦੀ ਆ ਜਾਂ ਉੱਥੇ ਜਾ ਕੇ ਫਿਰ ਮੁੰਡਾ ਮੁੱਕਰ ਜਾਂਦਾ ਆ। ਉਹ ਸਭ ਨਾਲ ਆਪਣੀ ਕੰਟੈਕਟ ਹੀ ਖਤਮ ਕਰ ਦਿੰਦੇ ਆ। ਫਿਰ ਕਈ ਵਾਰੀ ਬਾਅਦ 'ਚ ਗੱਲਾਂ ਵੀ ਬਹੁਤ ਹੋਰ ਤਰ੍ਹਾਂ ਦੀਆਂ ਸਾਹਮਣੇ ਆਉਂਦੀਆਂ ਆ। ਮੈਂ ਇਹ ਨਹੀਂ ਕਹਿੰਦੀ ਜੋਬਨ ਮਾੜੀ ਕੁੜੀ ਆ, ਸਿਆਣੇ ਮਾਪਿਆਂ ਦੀ ਉਹ ਬਹੁਤ ਸਿਆਣੀ ਧੀ ਆ, ਪੜ੍ਹੀ ਲਿਖੀ ਆ ਤੇ ਮੇਰੀ ਬਹੁਤ ਪਿਆਰੀ ਸਹੇਲੀ ਆ। ਪਰ ਤੁਸੀਂ ਜੋ ਵੀ ਕਦਮ ਚੱਕਣਾ ਆ ਨਾ, ਸੋਚ ਸਮਝ ਕੇ ਚੱਕਣਾ, ਕਿਉਂਕਿ ਮੈਂ ਨਹੀਂ ਚਾਹੁੰਦੀ ਤੁਹਾਡੇ ਕਿਸੇ ਹਰਕਤ ਨਾਲ ਜੋਬਨ ਦੇ ਬਾਪੂ ਦੀ ਰੋਜੀ ਰੋਟੀ ਤੇ ਲੱਤ ਵੱਜ ਜਾਏ ਤੇ ਮੇਰੀ ਭੈਣਾਂ ਵਰਗੀ ਦੋਸਤ ਮੇਰੇ ਤੋਂ ਹਮੇਸ਼ਾ ਲਈ ਦੂਰ ਹੋ ਜਾਏ। ਇੰਨਾ ਕਹਿ ਕੇ ਜੋਤ ਰਸੋਈ 'ਚੋਂ ਚਾਹ ਲੈ ਕੇ ਆਪਣੇ ਕਮਰੇ 'ਚ ਆ ਗਈ। ਉਧਰ ਗੁਰਪ੍ਰੀਤ ਬੈਠਾ ਜੋਤ ਦੀਆਂ ਗੱਲਾਂ ਬਾਰੇ ਸੋਚ ਰਿਹਾ ਸੀ ਕਿ ਕਿਹੋ ਜਿਹੇ ਸਮਾਜ ਦੇ ਰੀਤੀ ਰਿਵਾਜ ਹਨ। ਉਹ ਫਿਰ ਤਿਆਰ ਹੋ ਕੇ ਆਪਣੀ ਮੰਮੀ ਕੋਲ ਆ ਕੇ ਬੈਠ ਗਿਆ ਤਾਂ ਉਸ ਨੂੰ ਸੋਚਾਂ 'ਚ ਡੁੱਬਿਆ ਦੇਖ ਕੇ ਉਸ ਦੀ ਮੰਮੀ ਜਸਵਿੰਦਰ ਕੌਰ ਕਹਿਣ ਲੱਗੀ, ਕੀ ਹੋਇਆ ਗੁਰੀ ਪੁੱਤ, ਪਰੇਸ਼ਾਨ ਜਿਹਾ ਲੱਗ ਰਿਹਾ ਹੈ? ਗੁਰੀ, ਮੰਮਾ ਤੁਸੀਂ ਮੇਰੇ ਲਈ ਅੱਜ ਤੱਕ ਕਿੰਨੇ ਰਿਸ਼ਤੇ ਦੇਖੇ ਨੇ, ਪਰ ਮੈਨੂੰ ਕੋਈ ਪਸੰਦ ਨਹੀਂ ਆਇਆ ਨਾ। ਮੰਮਾ, ਹਾਂ ਮੈਂ ਤਾਂ ਤੇਰੇ ਲਈ ਰਿਸ਼ਤੇ ਦੇਖ ਦੇਖ ਕੇ ਹੰਭ ਗਈ ਹਾਂ। ਮੈਂ ਤਾਂ ਹੁਣ ਵੀ ਵਿਆਹ 'ਚ ਦੇਖ ਰਹੀ ਹਾਂ, ਕੋਈ ਚੱਜ ਦੀ ਕੁੜੀ ਮਿਲ ਜਾਏ ਤੇ ਤੇਰਾ ਵੀ ਵਿਆਹ ਕਰ ਦੇਵਾਂ, ਪਰ ਹੋਇਆ ਕੀ ਆ? ਗੁਰੀ, ਮੰਮਾ ਤੁਹਾਡਾ ਕੰਮ ਮੈਂ ਆਸਾਨ ਕਰ ਦਿੰਦਾ ਆ, ਮੈਨੂੰ ਇੱਕ ਕੁੜੀ ਪਸੰਦ ਆ। ਮੰਮੀ, ਸੱਚੀ? ਕੌਣ ਆ ਉਹ? ਗੁਰੀ, ਮੰਮਾ ਉਸਦਾ ਨਾਮ ਜੋਬਨਪ੍ਰੀਤ ਆ ਤੇ ਉਹ ਇੱਕ ਗਰੀਬ ਘਰ ਦੀ ਕੁੜੀ ਆ, ਮੈਂ ਉਸਦੇ ਨਾਲ ਹੀ ਵਿਆਹ ਕਰਵਾਉਂਗਾ। ਉਸਦੀ ਗੱਲ ਸੁਣ ਕੇ ਉਸਦੀ ਮੰਮਾ ਦੇ ਚਿਹਰੇ ਤੇ ਹੈਰਾਨੀ ਦੇ ਭਾਵ ਆ ਗਏ। ਫਿਰ ਗੁਰੀ ਆਪਣੀ ਮੰਮੀ ਨੂੰ ਚੁੱਪ ਦੇਖ ਕੇ ਕਹਿਣ ਲੱਗਾ, ਮੰਮਾ ਕੀ ਹੋਇਆ, ਤੁਸੀਂ ਕੁਝ ਬੋਲ ਕਿਉਂ ਨਹੀਂ ਰਹੇ? ਮੰਮੀ, ਪੁੱਤ ਮੈਂ ਤਾਂ ਫਿਰ ਵੀ ਮੰਨ ਜਾਊਂ, ਪਰ ਮੇਰੀ ਭੈਣ ਸੁਰਿੰਦਰ ਤੇ ਇਸਦੇ ਪਰਿਵਾਰ ਨੇ ਇਸ ਰਿਸ਼ਤੇ ਲਈ ਕਦੇ ਵੀ ਨਹੀਂ ਮੰਨਣਾ। ਨਾਲੇ ਤੇਰੀ ਤਾਰੋ ਭੂਆ, ਉਸਨੂੰ ਕੌਣ ਸਮਝਾਏਗਾ? ਗੁਰੀ, ਮੰਮਾ, ਵਿਆਹ ਮੈਂ ਕਰਵਾਉਣਾ ਆ, ਮੇਰੇ ਰਿਸ਼ਤੇਦਾਰਾਂ ਨੇ ਨਹੀਂ। ਮੈਂ ਆਪੇ ਸਭ ਨੂੰ ਸਮਝਾ ਦੇਵਾਂਗਾ। ਨਾਲੇ ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿੰਦਰ ਵੀਰੇ ਦਾ ਬਾਹਰ ਦੀ ਕੁੜੀ ਨਾਲ ਵਿਆਹ ਕਰਨਾ ਕੀ ਇੰਨਾ ਹੀ ਜ਼ਰੂਰੀ ਸੀ? ਕਿਉਂ ਪੰਜਾਬ 'ਚ ਕੁੜੀਆਂ ਖਤਮ ਹੋ ਗਈਆਂ ਆ? ਮੰਮੀ, ਪੁੱਤ ਅਗਲਿਆਂ ਦੀ ਮਰਜ਼ੀ ਆ, ਜਿੱਥੇ ਮਰਜ਼ੀ ਕਰਨ, ਸਾਨੂੰ ਕੀ ਆ? ਗੁਰੀ, ਨਹੀਂ, ਗੱਲ ਮਰਜ਼ੀ ਦੀ ਨਹੀਂ ਆ ਮੰਮੀ। ਮੈਂ ਸੁਣਿਆ ਆ ਜਿੰਦਰ ਨੇ 3 ਵਾਰੀ ਆਈਲੈਟਸ ਦੇ ਪੇਪਰ ਦਿੱਤੇ ਆ, ਪਰ ਇਸ ਦੇ ਬਾਹਰ ਜਾਣ ਜੋਗੇ ਬੈਂਡ ਹੀ ਨਹੀਂ ਆ ਰਹੇ, ਤਾਂ ਕਰਕੇ ਇਹਨਾਂ ਨੇ ਬਾਹਰਲੀ ਕੁੜੀ ਦਾ ਰਿਸ਼ਤਾ ਲੱਭਿਆ ਤਾਂ ਜੋ ਜਿੰਦਰ ਵੀ ਬਾਹਰ ਚਲਾ ਜਾਏ। ਮੰਮੀ, ਪੁੱਤ ਚੁੱਪ ਕਰ, ਜੇ ਕਿਸੇ ਨੇ ਸੁਣ ਲਿਆ ਤਾਂ ਐਵੇਂ ਰਾਈ ਦਾ ਪਹਾੜ ਬਣ ਜਾਣਾ ਆ। ਗੁਰੀ, ਮੈਂ ਤਾਂ ਚੁੱਪ ਕਰ ਜਾਊਂ ਮੰਮੀ ਜੀ, ਪਰ ਤੁਸੀਂ ਦੇਖਣਾ ਆਉਣ ਵਾਲੀਆਂ ਨਸਲਾਂ ਨੇ ਜਦ ਇਹ ਸਵਾਲ ਸਾਨੂੰ ਸਾਰਿਆਂ ਨੂੰ ਕਰਿਆ ਕਰਨਾ ਆ, ਇਹ ਜਾਤ ਪਾਤ ਕਿਉਂ ਆ, ਕਿਸੇ ਨੇ ਬਣਾਇਆ? ਨਾ ਤਾਂ ਸਾਡੇ ਕੋਲ ਕੋਈ ਜਵਾਬ ਨਹੀਂ ਦੇ ਹੋਇਆ ਕਰਨਾ। ਨਾਲੇ ਇੱਕ ਗੱਲ ਹੋਰ, ਮੈਂ ਵਿਆਹ ਤਾਂ ਜੋਬਨ ਨਾਲ ਹੀ ਕਰਵਾਉਣਾ ਆ, ਭਾਵੇਂ ਕੋਈ ਰਾਜੀ ਹੋਵੇ ਜਾਂ ਨਾ। ਕਹਿ ਕੇ ਉੱਠ ਕੇ ਬਾਹਰ ਨੂੰ ਚਲਾ ਗਿਆ। ਉਸ ਤੋਂ ਬਾਅਦ ਉਸਦੀ ਮੰਮੀ ਉੱਠ ਕੇ ਜੋਤ ਦੇ ਕੋਲ ਆਈ। ਉਸਦੇ ਕਮਰੇ 'ਚ ਆ ਕੇ ਜੋਤ ਨੂੰ ਕਹਿਣ ਲੱਗੀ, ਨੀ ਜੋਤ, ਤੈਨੂੰ ਪਤਾ ਆ ਇਹ ਜੋਬਨ ਕੌਣ ਆ ਜਿਸ ਦੇ ਪਿੱਛੇ ਗੁਰੀ ਕਮਲਾ ਹੋਇਆ ਫਿਰਦਾ ਆ? ਜੋਤ, ਮਾਸੀ ਜੀ, ਜੋਤ ਮੇਰੀ ਸਹੇਲੀ ਆ, ਸਾਡੇ ਹੀ ਪਿੰਡ ਦੇ ਬਾਹਰ ਦੂਜੇ ਪਾਸੇ ਉਸਦਾ ਘਰ ਹੈ। ਜੇ ਤੁਸੀਂ ਕਹੋ ਤਾਂ ਮੈਂ ਬੁਲਾਵਾਂ ਉਸਨੂੰ। ਮੈਂ ਤਾਂ ਵੀਰੇ ਨੂੰ ਪਹਿਲਾਂ ਹੀ ਸਮਝਾ ਚੁੱਕੀ ਆ ਇਸ ਸਭ ਦੇ ਬਾਰੇ, ਪਰ ਉਹ ਕਿਸੇ ਦੀ ਮੰਨੇ ਤਾਂ ਨਾ। ਮਾਸੀ, ਨਹੀਂ ਨਹੀਂ, ਹਲੇ ਨਹੀਂ। ਤੂੰ ਇੱਕ ਗੱਲ ਦੱਸ, ਉਸਦਾ ਘਰ-ਬਾਰ ਕਿਵੇਂ ਆ? ਉਸਦੇ ਘਰ ਵਿੱਚ ਕੌਣ-ਕੌਣ ਆ? ਉਸਦਾ ਪਿਓ ਕੀ ਕਰਦਾ? ਜੋਤ, ਮਾਸੀ ਜੀ, ਜੋਬਨ ਹੁਣੀ 3 ਭੈਣਾਂ ਆ। ਉਸਦੀ ਬੇਬੇ ਵੈਸੇ ਘਰੇਲੂ ਔਰਤ ਆ, ਪਰ ਮੇਰੀ ਬੇਬੇ ਦੇ ਕਹਿਣ ਤੇ ਉਹ ਵਿਆਹ 'ਚ ਲਾਗੀ ਦਾ ਕੰਮ ਕਰ ਰਹੀ ਆ। ਉਸਦਾ ਬਾਪੂ ਸਾਡੇ ਸੀਰੀ ਰਲਿਆ ਹੋਇਆ ਆ। ਮਾਸੀ, ਇਹ ਮੁੰਡਾ ਵੀ ਨਾ ਕੋਈ ਨਵਾਂ ਸਿਆਪਾ ਖੜਾ ਕਰੇਗਾ। ਚਲ ਕੋਈ ਨਾ, ਮੈਂ ਕਰਦੀ ਹਾਂ ਉਸ ਨਾਲ ਫਿਰ ਗੱਲ। ਕਹਿ ਕੇ ਉੱਠ ਕੇ ਬਾਹਰ ਨੂੰ ਚੱਲ ਪਈ। 9:30 ਵਜੇ ਨੂੰ ਬਰਾਤ ਗੁਰੂ ਘਰ ਤੋਂ ਮੱਥਾ ਟੇਕ ਪੈਲੇਸ ਵੱਲ ਤੁਰ ਪਈ। ਜਦ ਬਰਾਤ ਪੈਲੇਸ ਪਹੁੰਚੀ ਤਾਂ ਸਾਰੇ ਬਰਾਤੀਆਂ ਦਾ ਜ਼ੋਰ ਸ਼ੋਰ ਨਾਲ ਸਵਾਗਤ ਕੀਤਾ ਗਿਆ। ਜੋਬਨ ਤੇ ਜੋਤ ਤਾਂ ਆਪਣੀ ਹੋਣ ਵਾਲੀ ਭਾਬੀ ਨੂੰ ਮਿਲਣ ਲਈ ਖਾ ਪੀ ਕੇ ਉਸਦੇ ਕਮਰੇ 'ਚ ਪਹੁੰਚ ਗਈਆਂ। ਸਾਰੇ ਰਿਸ਼ਤੇਦਾਰ ਖੁਸ਼ੀ ਨਾਲ ਬੈਠੇ ਖਾ ਪੀ ਰਹੇ ਸਨ। ਸਾਹਮਣੇ ਆਰਕੈਸਟਰਾ ਵਾਲੇ ਨੱਚਣ ਟੱਪਣ ਲੱਗੇ ਹੋਏ, ਇੱਕ ਪਾਸੇ ਸ਼ਰਾਬੀ ਕਬਾਬੀ ਆਪਣੀ ਮਹਿਫਲ ਲਗਾ ਕੇ ਬੈਠੇ ਹੋਏ ਸਨ। ਜਿੰਦਰ ਨੂੰ ਉਸਦੇ ਮੰਮੀ ਪਾਪਾ, ਜੋਤ, ਗੁਰੀ ਦੀ ਮੰਮੀ ਤੇ ਹੋਰ ਕਰੀਬੀ ਰਿਸ਼ਤੇਦਾਰ ਨੂੰ ਨਾਲ ਲੈ ਕੇ ਉਹਨਾਂ ਦੀਆਂ ਲਾਵਾਂ ਲਈ ਗੁਰੂ ਘਰ ਵੱਲ ਨੂੰ ਚਲੇ ਗਏ ਸਨ। ਪਰ ਜੋਬਨ ਪੈਲਸ 'ਚ ਹੀ ਸੀ। ਗੁਰੀ ਨੂੰ ਇਕੱਲਾ ਇੱਕ ਕੋਨੇ ਤੇ ਟੇਬਲ ਤੇ ਬੈਠੇ ਨੂੰ ਸੋਚਾਂ ਵਿੱਚ ਖੋਇਆ ਦੇਖ ਕੇ ਜੋਬਨ ਆ ਕੇ ਉਸਦੇ ਕੋਲ ਬੈਠ ਗਈ। ਜਦ ਗੁਰੀ ਦਾ ਧਿਆਨ ਜੋਬਨ ਵੱਲ ਗਿਆ ਤਾਂ ਉਹ ਕਹਿਣ ਲੱਗਾ, ਤੁਹਾਨੂੰ ਇੱਥੇ ਨਹੀਂ ਬੈਠਣਾ ਚਾਹੀਦਾ ਸੀ।
ਜੋਬਨ, ਕਿਉਂ, ਕੀ ਗੱਲ? ਮੇਰੇ ਇੱਥੇ ਬੈਠਣ ਤੇ ਪਾਬੰਦੀ ਲੱਗੀ ਆ? ਗੁਰੀ, ਨਹੀਂ, ਉਹ ਗੱਲ ਨਹੀਂ ਆ ਜੀ, ਪਰ ਜਦੋਂ ਵੀ ਤੁਸੀਂ ਮੇਰੇ ਸਾਹਮਣੇ ਆਉਂਦੇ ਹੋ ਤਾਂ ਮੇਰਾ ਮਨ ਬੇਚੈਨ ਜਿਹਾ ਹੋਣ ਲੱਗਦਾ ਆ। ਇੱਕ ਅਜੀਬ ਜਿਹੀ ਖੋਹ ਦਿਲ ਨੂੰ ਪੈਂਦੀ ਆ, ਜਿਵੇਂ ਕੋਈ ਮੇਰਾ ਆਪਣਾ ਮੇਰੇ ਨੇੜੇ ਆ ਕੇ ਮੇਰੇ ਤੋਂ ਬਹੁਤ ਦੂਰ ਜਾ ਰਿਹਾ ਏ। ਜੋਬਨ, ਅੱਛਾ ਜੀ, ਵੈਸੇ ਇਹ ਗੱਲ ਅੱਜ ਤੱਕ ਕਿੰਨੀਆਂ ਕੁੜੀਆਂ ਨੂੰ ਕਹਿ ਚੁੱਕੇ ਹੋ? ਗੁਰੀ, ਤੁਸੀਂ ਉਹ ਪਹਿਲੇ ਤੇ ਆਖਰੀ ਸ਼ਖਸ ਹੋ ਜਿਸ ਨੂੰ ਮੈਂ ਇਹ ਗੱਲ ਕਹਿ ਰਿਹਾ ਹਾਂ, ਕਿਉਂਕਿ ਜੇ ਤੁਸੀਂ ਮੇਰੀ ਜ਼ਿੰਦਗੀ 'ਚ ਨਾ ਆਏ ਨਾ ਤਾਂ ਹੋਰ ਕੋਈ ਵੀ ਨਹੀਂ ਆਏਗੀ। ਜੋਬਨ, ਕਮਲਿਆ, ਤੂੰ ਤਾਂ ਗੱਲ ਦਿਲ ਤੇ ਹੀ ਲਾ ਗਿਆ। ਇੰਜ ਪਿਆਰ ਥੋੜ੍ਹਾ ਪਾਏ ਜਾਂਦੇ ਆ। ਇੱਕ ਗੱਲ ਦੱਸ ਮੈਨੂੰ, ਆਖਰ ਮੈਂ ਹੀ ਕਿਉਂ ਖਾਸ ਹਾਂ ਮੇਰੇ ਵਿੱਚ? ਮੈਂ ਬਾਕੀ ਕੁੜੀਆਂ ਵਾਂਗ ਹੀ ਤਾਂ ਆ, ਸਧਾਰਨ ਜਿਹੀ ਨੈਣ ਨਕਸ਼ਾ, ਇੰਨੀ ਸੋਹਣੀ ਵੀ ਨਹੀਂ ਆ। ਤੇ ਤੈਨੂੰ ਪਤਾ ਆ, ਮੇਰੇ ਹੱਥ ਕਿ ਮੈਨੂੰ ਤਾਂ ਕਈ ਲੋਕ ਕਰਮਜਲੀ ਵੀ ਕਹਿੰਦੇ ਆ। ਗੁਰੀ, ਜੋਬਨ ਤੁਹਾਨੂੰ ਪਤਾ ਆ, ਮੇਰੇ ਮੰਮੀ ਪਾਪਾ ਨੇ ਲਵ ਮੈਰਿਜ ਕਰਵਾਈ ਸੀ। ਉਹਨਾਂ ਜ਼ਮਾਨਿਆਂ 'ਚ ਅਜਿਹਾ ਸੋਚਣਾ ਵੀ ਲੋਕ ਪਾਪ ਸਮਝਦੇ ਹੁੰਦੇ ਸੀ। ਮੇਰੀ ਮੰਮੀ ਆਪਣੇ ਘਰ ਪਰਿਵਾਰ 'ਚ ਉਹ ਪਹਿਲੀ ਕੁੜੀ ਸੀ ਜੋ ਪੜ੍ਹਨ ਲਿਖਣ ਲਈ ਘਰ ਤੋਂ ਇੰਨੀ ਦੂਰ ਵਿੱਚ ਪਰਦੇਸ਼ ਆਈ ਸੀ। ਉਹਨਾਂ ਦਿਨਾਂ 'ਚ ਜਦ ਕਿਸੇ ਕੁੜੀ ਨੂੰ ਕਿਤੇ ਇਕੱਲੀ ਘਰੋਂ ਬਾਹਰ ਤੱਕ ਨਹੀਂ ਜਾਣ ਦਿੱਤਾ ਜਾਂਦਾ ਸੀ। ਮੇਰੇ ਮੰਮੀ ਪਾਪਾ ਦੀ ਪਹਿਲੀ ਮੁਲਾਕਾਤ ਬਿਲਕੁਲ ਇੰਝ ਹੀ ਹੋਈ ਸੀ ਜਿਵੇਂ ਸਾਡੀ ਹੋਈ ਸੀ। ਉਸ ਦਿਨ ਉਹ ਆਪਣੇ ਕੰਮ ਤੋਂ ਜਦ ਘਰ ਜਾ ਰਹੇ ਸੀ ਤਾਂ ਉਹਨਾਂ ਨੂੰ ਆਪਣੀ ਤਨਖਾਹ ਮਿਲੀ ਸੀ। ਹਰ ਵਾਰ ਦੀ ਤਰ੍ਹਾਂ ਪਾਪਾ ਇਸ ਵਾਰੀ ਵੀ ਆਪਣੀ ਕਮਾਈ 'ਚੋਂ ਦਸਵੰਧ ਕੱਢ ਕੇ ਗੁਰੂ ਘਰ ਦੀ ਗੋਲਕ 'ਚ ਪਾਉਣ ਆਏ ਸਨ। ਉਸ ਦਿਨ ਪਾਪਾ ਜਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਖੜ੍ਹੇ ਹੋ ਕੇ ਅਰਦਾਸ ਕਰ ਰਹੇ ਸਨ ਤਾਂ ਬਿਲਕੁਲ ਐਵੇਂ ਹੀ ਜਿਵੇਂ ਕੱਲ੍ਹ ਤੁਸੀਂ ਸਿਰ ਤੇ ਚੁੰਨੀ ਲੈ ਕੇ ਮੇਰੇ ਕੋਲ ਆ ਕੇ ਖੜ੍ਹੇ ਸੀ, ਇੱਦਾਂ ਹੀ ਮੰਮੀ ਪਾਪਾ ਦੇ ਕੋਲ ਆ ਕੇ ਖੜ੍ਹੇ ਹੋ ਕੇ ਅਰਦਾਸ ਕਰ ਰਹੇ ਸਨ। ਜਦ ਮੰਮਾ ਮੱਥਾ ਟੇਕ ਕੇ ਬਾਹਰ ਆਏ ਤਾਂ ਪਾਪਾ ਉਹਨਾਂ ਦੇ ਮਗਰ ਆਏ ਤੇ ਕਹਿਣ ਲੱਗੇ, ਮੈਡਮ ਜੀ, ਆਹ ਤੁਹਾਡਾ ਰੁਮਾਲ ਉੱਥੇ ਡਿੱਗ ਗਿਆ ਸੀ। ਮੰਮਾ ਨੇ ਪਾਪਾ ਤੋਂ ਆਪਣਾ ਰੁਮਾਲ ਫੜਿਆ ਤੇ ਧੰਨਵਾਦ ਕਰਕੇ ਆਪਣੇ ਰਾਹ ਵੱਲ ਨੂੰ ਚੱਲ ਪਈ। ਕੁਝ ਦਿਨਾਂ ਬਾਅਦ ਪਾਪਾ ਦੀ ਮੁਲਾਕਾਤ ਫੇਰ ਹੋਈ। ਜਿਸ ਕੈਫੇ ਤੇ ਪਾਪਾ ਪਾਰਟ ਟਾਈਮ ਜੌਬ ਕਰਦੇ ਸਨ, ਉੱਥੇ ਮੰਮਾ ਆਪਣੀਆਂ ਸਹੇਲੀਆਂ ਨਾਲ ਖਾਣ ਪੀਣ ਆਈ ਸੀ। ਜਦ ਪਾਪਾ ਉਹਨਾਂ ਤੋਂ ਆਰਡਰ ਲੈਣ ਆਏ ਤਾਂ ਮੰਮਾ ਉਹਨਾਂ ਨੂੰ ਦੇਖ ਕੇ ਕਹਿਣ ਲੱਗੀ, ਉਹ ਸਰਦਾਰ ਜੀ, ਤੁਸੀਂ ਇੱਥੇ ਕੰਮ ਕਰਦੇ ਹੋ? ਤਾਂ ਪਾਪਾ ਨੇ ਹਾਂ ਵਿੱਚ ਸਿਰ ਹਿਲਾਇਆ। ਫਿਰ ਉਹਨਾਂ ਦਾ ਆਰਡਰ ਲੈ ਕੇ ਪਾਪਾ ਅੰਦਰ ਚਲੇ ਗਏ। ਖਾਣ ਪੀਣ ਤੋਂ ਬਾਅਦ ਮੰਮਾ ਤੇ ਉਸਦੇ ਦੋਸਤ ਸਾਰੇ ਵਾਪਸ ਚਲੇ ਗਏ। ਉਸ ਦਿਨ ਤੋਂ ਬਾਅਦ ਮੰਮਾ ਰੋਜ਼ ਉਸ ਕੈਫੇ ਆਉਣ ਲੱਗੇ। ਹੌਲੀ ਹੌਲੀ ਉਹਨਾਂ ਦੀ ਗੱਲਬਾਤ ਹੋਣ ਲੱਗੀ। ਦੇਖਦੇ ਦੇਖਦੇ ਉਹ ਦੋਵੇਂ ਬਹੁਤ ਚੰਗੇ ਦੋਸਤ ਬਣ ਗਏ। ਇੱਦਾਂ ਹੀ ਸਾਲ ਲੰਘਦੇ ਗਏ ਤੇ ਉਹਨਾਂ ਦੀ ਦੋਸਤੀ ਸਮੇਂ ਨਾਲ ਹੋਰ ਗੂੜ੍ਹੀ ਹੁੰਦੀ ਗਈ।
ਮੰਮਾ ਦੀ ਪੜ੍ਹਾਈ ਪੂਰੀ ਹੋ ਗਈ ਸੀ ਤੇ ਉਹਨਾਂ ਨੇ ਵਰਕ ਪਰਮਿਟ ਵੀ ਲੈ ਲਿਆ ਸੀ, ਪਰ ਪਾਪਾ ਜਿਸ ਬੰਦੇ ਕੋਲ ਕੰਮ ਕਰਦੇ ਸਨ, ਉਹ ਬਹੁਤ ਗਲਤ ਬੰਦਾ ਸੀ। ਕਿੰਨੇ ਸਾਲਾਂ ਤੋਂ ਮੇਰੇ ਪਾਪਾ ਤੋਂ ਉਸ ਨੂੰ ਪੱਕੇ ਕਰਵਾ ਲੈਣ ਦਾ ਲਾਰਾ ਲਾ ਕੇ ਪੈਸੇ ਖਾਂਦਾ ਰਿਹਾ। ਜਦੋਂ ਉਸਨੇ ਕੋਈ ਹੱਥ ਪੱਲਾ ਨਾ ਫੜਾਇਆ ਤਾਂ ਪਾਪਾ ਨੇ ਆਪਣੇ ਪੈਸੇ ਵਾਪਸ ਮੰਗੇ ਉਸ ਤੋਂ, ਤੇ ਇਸ ਤੇ ਉਸਨੇ ਗੁੱਸੇ 'ਚ ਆ ਕੇ ਪਾਪਾ ਨੂੰ ਕੰਮ ਤੋਂ ਕੱਢ ਦਿੱਤਾ ਤੇ ਕੋਈ ਪੈਸਾ ਧੇਲਾ ਵੀ ਨਹੀਂ ਦਿੱਤਾ। ਪਾਪਾ ਜਿਸ ਜਗ੍ਹਾ ਤੇ ਰਹਿੰਦੇ ਸਨ, ਉਹ ਜਗ੍ਹਾ ਵੀ ਉਸ ਮਾਲਕ ਦੀ ਸੀ, ਸੋ ਪਾਪਾ ਦਾ ਸਾਰਾ ਸਮਾਨ ਉਸਨੇ ਘਰੋਂ ਬਾਹਰ ਸੁੱਟਵਾ ਦਿੱਤਾ। ਸਰਦੀਆਂ ਦੇ ਦਿਨ ਸਨ, ਬਾਹਰ ਬਰਫ਼ ਪੈ ਰਹੀ ਸੀ। ਪਾਪਾ ਆਪਣਾ ਸਮਾਨ ਸੜਕ ਕਿਨਾਰੇ ਲੈ ਕੇ ਬੈਠੇ ਇਹ ਸੋਚ ਰਹੇ ਸਨ ਕਿ ਹੁਣ ਅੱਗੇ ਕੀ ਕਰਿਆ ਜਾਵੇ। ਉਦੋਂ ਹੀ ਪਾਪਾ ਨੂੰ ਮੰਮੀ ਦੀ ਫੋਨ ਆਇਆ ਤਾਂ ਉਹਨਾਂ ਨੇ ਸਾਰੀ ਗੱਲ ਉਸ ਨੂੰ ਦੱਸੀ। ਫਿਰ ਕੁਝ ਦੇਰ ਬਾਅਦ ਮੰਮਾ ਉੱਥੇ ਆ ਗਈ। ਪਾਪਾ ਨੂੰ ਠੰਡ ਨਾਲ ਕੰਬਦਾ ਦੇਖ ਕੇ ਉਹਨਾਂ ਨੇ ਪਾਪਾ ਦਾ ਸਾਰਾ ਸਮਾਨ ਚੱਕ ਕੇ ਗੱਡੀ 'ਚ ਰੱਖਿਆ ਤੇ ਉਹਨਾਂ ਨੂੰ ਆਪਣੇ ਨਾਲ ਗੱਡੀ 'ਚ ਬਿਠਾ ਕੇ ਆਪਣੇ ਘਰ ਲੈ ਆਏ। ਪਾਪਾ ਨੂੰ ਅੱਗ ਮੂਹਰੇ ਬਿਠਾ ਕੇ ਮੰਮਾ ਆਪ ਚਾਹ ਬਣਾਉਣ ਲਈ ਚਲੇ ਗਏ। ਚਾਹ ਪੀਣ ਤੋਂ ਬਾਅਦ ਪਾਪਾ ਦੀ ਥੋੜ੍ਹੀ ਠੰਡ ਦੂਰ ਹੋਈ। ਫਿਰ ਉਸ ਤੋਂ ਬਾਅਦ ਮੰਮਾ ਤਾਂ ਕੰਮ ਤੇ ਚਲੇ ਜਾਇਆ ਕਰਦੇ ਸਨ। ਪਾਪਾ ਮਗਰੋਂ ਘਰ ਦਾ ਸਾਰਾ ਕੰਮ ਕਰ ਦਿਆ ਕਰਦੇ ਸਨ। ਨਾਲ ਨਾਲ ਹੀ ਉਹ ਕੋਈ ਕੰਮ ਵੀ ਲੱਭ ਰਹੇ ਸਨ। ਇੱਦਾਂ ਹੀ ਦਿਨ ਬੀਤਣ ਲੱਗੇ। ਮੰਮਾ ਪਾਪਾ ਨੂੰ ਕਦ ਇੱਕ ਦੂਜੇ ਨਾਲ ਪਿਆਰ ਹੋ ਗਿਆ, ਉਹਨਾਂ ਨੂੰ ਪਤਾ ਹੀ ਨਾ ਲੱਗਿਆ। ਕੁਝ ਦਿਨਾਂ ਬਾਅਦ ਪਾਪਾ ਦਾ ਵਰਕ ਪਰਮਿਟ ਵੀ ਮੁੱਕਣ ਵਾਲਾ ਸੀ। ਕਿਸੇ ਪਾਸਿਓਂ ਕੋਈ ਕੰਮ ਨੂੰ ਹੱਥ ਨਾ ਪੈਂਦਾ ਦੇਖ ਕੇ ਪਾਪਾ ਨੇ ਪਿੰਡ ਵਾਪਸ ਆਉਣ ਦਾ ਫੈਸਲਾ ਕੀਤਾ। ਜਿਸ ਦਿਨ ਪਾਪਾ ਨੇ ਵਾਪਸ ਆਉਣਾ ਸੀ, ਉਸ ਦਿਨ ਮੰਮਾ ਨੇ ਪਾਪਾ ਨੂੰ ਕਿਹਾ ਸੀ, ਦਰਸ਼ਨ ਜੀ, ਤੁਸੀਂ ਮੈਨੂੰ ਇਕੱਲੀ ਨੂੰ ਛੱਡ ਕੇ ਵਾਪਸ ਜਾ ਰਹੇ ਹੋ? ਪਾਪਾ, ਹਾਂਜੀ, ਕੀ ਕਰੀਏ, ਸ਼ਾਇਦ ਸਾਡਾ ਇੱਥੇ ਦਾਣਾ ਪਾਣੀ ਇੰਨਾ ਹੀ ਲਿਖਿਆ ਸੀ। ਮੰਮਾ, ਪਰ ਜੇ ਤੁਹਾਡਾ ਦਾਣਾ ਪਾਣੀ ਸਦਾ ਲਈ ਇੱਥੇ ਦੇ ਹੀ ਲਿਖਵਾ ਦੇਵਾਂ ਤਾਂ ਫੇਰ? ਪਾਪਾ, ਉਹ ਕਿਵੇਂ? ਮੰਮਾ, ਦਰਸ਼ਨ ਜੀ, ਮੈਨੂੰ ਤੁਸੀਂ ਬਹੁਤ ਪਸੰਦ ਹੋ, ਕੀ ਤੁਸੀਂ ਮੇਰੇ ਨਾਲ ਵਿਆਹ ਕਰੋਗੇ? ਪਾਪਾ, ਪਰ ਤੁਹਾਡੇ ਘਰ ਦੇ ਸਾਡੇ ਇਸ ਰਿਸ਼ਤੇ ਲਈ ਮੰਨ ਜਾਣਗੇ? ਨਾਲੇ ਸਾਡੀ ਜਾਤ ਦਾ ਵੀ ਚੱਕਰ ਏ। ਮੰਮਾ, ਦਰਸ਼ਨ ਜੀ, ਤੁਸੀਂ ਪੜ੍ਹੇ ਲਿਖੇ ਹੋ ਕੇ ਵੀ ਇਹਨਾਂ ਗੱਲਾਂ ਨੂੰ ਮੰਨਦੇ ਹੋ? ਰੱਬ ਨੇ ਤਾਂ ਸਿਰਫ ਇਨਸਾਨ ਬਣਾਇਆ ਸੀ, ਇਹ ਜਾਤਾਂ ਪਾਤਾਂ ਤਾਂ ਸਾਡੇ ਵਰਗਿਆਂ ਹੀ ਲੋਕਾਂ ਦੀਆਂ ਬਣਾਈਆਂ ਹੋਈਆਂ ਨੇ। ਜੇ ਮਨਜ਼ੂਰ ਏ ਤਾਂ ਫੜ ਲਓ ਮੇਰਾ ਹੱਥ, ਕਹਿ ਆਪਣਾ ਹੱਥ ਪਾਪਾ ਵੱਲ ਵਧਾਇਆ। ਫਿਰ ਪਾਪਾ ਨੇ ਮੰਮਾ ਦਾ ਹੱਥ ਫੜਦਿਆਂ ਕਿਹਾ ਸੀ, ਦੇਖ ਲੈ ਸਰਦਾਰਨੀਏ, ਕੱਲ੍ਹ ਨੂੰ ਕਿਤੇ ਇਸ ਗਰੀਬ ਨਾਲ ਪਿਆਰ ਦੇ ਨਾਮ ਤੇ ਮਜ਼ਾਕ ਨਾ ਕਰ ਜਾਈਂ। ਮੰਮਾ, ਸਰਦਾਰ ਜੀ, ਮੈਂ ਮਰਦੀ ਮਰ ਜਾਊਂ, ਪਰ ਤੁਹਾਡਾ ਪੱਲਾ ਤਾਂ ਹੁਣ ਮੈਂ ਮਰ ਕੇ ਛੱਡਾਂਗੀ। ਫਿਰ ਅਗਲੇ ਦਿਨ ਮੰਮਾ ਪਾਪਾ ਗੁਰੂ ਘਰ ਜਾ ਕੇ ਵਿਆਹ ਕਰਵਾ ਲਿਆ। ਕੁਝ ਦਿਨਾਂ ਬਾਅਦ ਜਦੋਂ ਉਹ ਦੋਵਾਂ ਦੇ ਵਿਆਹ ਦੀ ਫੋਟੋ ਪਿੰਡ ਆਈ ਤਾਂ ਘਰ ਵਿੱਚ ਤਾਂ ਜਿਵੇਂ ਮਹਾਭਾਰਤ ਹੀ ਸ਼ੁਰੂ ਹੋ ਗਈ ਹੋਵੇ। ਸਭ ਦੇ ਮੂੰਹ ਤੇ ਇੱਕੋ ਸਵਾਲ ਸੀ, ਤੂੰ ਸਾਨੂੰ ਕਿਉਂ ਨਾ ਦੱਸਿਆ ਕਿ ਅਸੀਂ ਮਰ ਗਏ ਸੀ? ਇਹ ਮੁੰਡਾ ਕੌਣ ਹੈ? ਕੀ ਖਾਨਦਾਨ ਹੈ ਉਸਦਾ? ਹੋਰ ਪਤਾ ਨਹੀਂ ਕੀ ਕੀ ਕਹਿ ਰਹੇ ਸਨ।
ਜਦ ਮੰਮਾ ਨੇ ਘਰ ਫੋਨ ਕਰਕੇ ਪਾਪਾ ਦੇ ਬਾਰੇ ਘਰ ਦੱਸਿਆ ਤਾਂ ਘਰਦਿਆਂ ਨੇ ਉਹਨਾਂ ਨੂੰ ਇੱਕੋ ਗੱਲ ਕਹੀ, ਜੇ ਤੁਸੀਂ ਭੁੱਲ ਕੇ ਵੀ ਪਿੰਡ ਵੜੇ ਤਾਂ ਤੁਹਾਡੇ ਦੋਵਾਂ ਦੇ ਟੋਟੇ ਟੋਟੇ ਕਰਵਾ ਦਿਆਂਗੇ। ਇੱਕ ਝਟਕੇ 'ਚ ਮੰਮਾ ਨਾਲੋਂ ਉਹਨਾਂ ਨੇ ਆਪਣੇ ਸਾਰੇ ਰਿਸ਼ਤੇ ਤੋੜ ਲਏ। ਮੈਂ ਅਕਸਰ ਆਪਣੀ ਮੰਮੀ ਨੂੰ ਪਾਪਾ ਨੂੰ ਯਾਦ ਕਰਕੇ ਉਹਨਾਂ ਇਕੱਲਿਆਂ ਨੂੰ ਬੈਠ ਕੇ ਰੋਂਦਿਆਂ ਨੂੰ ਕਈ ਵਾਰੀ ਆਪਣੀ ਅੱਖੀਂ ਦੇਖਿਆ ਆ। ਕੋਈ ਮਾਂ ਪਿਓ ਇੰਨੇ ਪੱਥਰ ਦਿਲ ਕਿਵੇਂ ਹੋ ਸਕਦੇ ਆ ਕਿ ਉਹਨਾਂ ਲਈ ਆਪਣੇ ਬੱਚਿਆਂ ਦੀ ਖੁਸ਼ੀ ਤੋਂ ਵੱਧ ਕੇ ਇਹ ਜਾਤਾਂ ਪਾਤਾਂ ਹੁੰਦੀਆਂ ਨੇ। ਮੇਰੇ ਪਾਪਾ ਜੀ ਦੀ ਮੌਤ ਉਦੋਂ ਹੋ ਗਈ ਸੀ ਜਦ ਮੈਂ ਆਪਣਾ ਸਕੂਲ ਖਤਮ ਹੀ ਕੀਤਾ ਸੀ। ਸਾਡੀ ਜਿੰਨੀ ਸੇਵਿੰਗ ਕੀਤੀ ਹੋਈ ਸੀ, ਸਾਰੀ ਉਹਨਾਂ ਨੂੰ ਬਚਾਉਣ 'ਚ ਲੱਗ ਗਈ ਸੀ। ਕਿਸੇ ਰਿਸ਼ਤੇਦਾਰ ਨੇ ਇੱਕ ਪੰਜੀ ਤੱਕ ਦੀ ਮਦਦ ਨਹੀਂ ਕੀਤੀ ਸੀ ਸਾਡੀ। ਕੰਪਨੀ, ਘਰ ਸਭ ਕੁਝ ਗਿਰਵੀ ਹੋ ਗਿਆ ਸੀ। ਮੈਨੂੰ ਮੇਰੇ ਮੰਮੀ ਪਾਪਾ ਦੀ ਮਿਹਨਤ ਨਾਲ ਬਣਾਈ ਹੋਈ ਕੰਪਨੀ ਤੇ ਉਹਨਾਂ ਦਾ ਸੁਪਨਿਆਂ ਦਾ ਘਰ ਬਚਾਉਣ ਲਈ 10 ਸਾਲ ਦਿਨ ਰਾਤ ਸਖਤ ਮਿਹਨਤ ਕਰਨੀ ਪਈ, ਤਾਂ ਕਿਤੇ ਜਾ ਕੇ ਮੈਂ ਇੱਥੇ ਤੱਕ ਪਹੁੰਚਿਆ ਹਾਂ। ਪਾਪਾ ਦੀ ਮੌਤ ਪਿੱਛੇ ਹੌਲੀ ਹੌਲੀ ਮੰਮੀ ਦੇ ਭੈਣ ਭਰਾਵਾਂ ਨੇ ਇਹਨਾਂ ਨਾਲ ਵਰਤਣਾ ਸ਼ੁਰੂ ਕਰ ਦਿੱਤਾ। ਪਾਪਾ ਮੈਨੂੰ ਹਮੇਸ਼ਾ ਇੱਕ ਹੀ ਗੱਲ ਕਹਿੰਦੇ ਹੁੰਦੇ ਸਨ, ਪੁੱਤ ਜੋੜੀਆਂ ਤਾਂ ਧੁਰੋਂ ਹੀ ਬਣ ਕੇ ਆਉਂਦੀਆਂ ਹਨ, ਜਿਨ੍ਹਾਂ ਦਾ ਮੇਲ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਹੁੰਦਾ ਹੈ। ਫਿਰ ਲਾਵਾਂ ਲੈ ਕੇ ਹੀ ਇਹ ਆਪਣਾ ਜ਼ਿੰਦਗੀ ਦਾ ਅਹਿਮ ਸਫ਼ਰ ਸ਼ੁਰੂ ਕਰਦੀਆਂ ਨੇ। ਉਸਦੀ ਸਾਰੀ ਗੱਲ ਸੁਣਨ ਤੋਂ ਬਾਅਦ ਜੋਬਨ ਕਹਿਣ ਲੱਗੀ, ਹੁਣ ਫਿਰ ਤੁਸੀਂ ਦੱਸੋ, ਤੁਸੀਂ ਕੀ ਚਾਹੁੰਦੇ ਹੋ? ਮੈਂ ਤੁਹਾਨੂੰ ਹਾਂ ਕਰਕੇ ਫਿਰ ਤੋਂ ਉਹੀ ਕੰਮ ਦੁਬਾਰਾ ਸ਼ੁਰੂ ਕਰਵਾ ਦਿਆਂ ਜੋ ਕਦੇ ਤੁਹਾਡੇ ਮੰਮੀ ਪਾਪਾ ਦੇ ਵਿਆਹ ਕਰਕੇ ਹੋਇਆ ਸੀ। ਗੁਰੀ, ਮੈਂ ਮੰਨਦੀ ਹਾਂ ਤੂੰ ਬਹੁਤ ਚੰਗਾ ਮੁੰਡਾ ਏਂ, ਪਰ ਇਹ ਵੀ ਦੇਖੋ ਨਾ, ਸਾਡਾ ਇੱਕ ਰਿਸ਼ਤਾ ਜੁੜਨ ਨਾਲ ਤੁਹਾਡੇ ਨਾਲੋਂ ਫਿਰ ਤੋਂ ਕਿੰਨੇ ਰਿਸ਼ਤੇ ਟੁੱਟ ਜਾਣਗੇ। ਸਾਡੇ ਲੋਕ ਇਹ ਜਾਤ ਪਾਤ 'ਚ ਬਹੁਤ ਡੂੰਘੇ ਫਸੇ ਹੋਏ ਆ। ਤੂੰ ਇੱਥੇ ਇਕੱਲਾ ਕੁਝ ਨਹੀਂ ਕਰ ਸਕਦਾ। ਗੁਰੀ, ਜੋਬਨ ਜੀ, ਮੈਂ ਬਸ ਇੰਨਾ ਹੀ ਕਹਾਂਗਾ, ਕੱਲ੍ਹ ਜਦ ਮੈਂ ਤੁਹਾਨੂੰ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਦੇਖਿਆ ਸੀ, ਮੈਨੂੰ ਮੇਰੇ ਪਾਪਾ ਦੀ ਕਹੀ ਗੱਲ ਬਿਲਕੁਲ ਸਹੀ ਲੱਗੀ ਸੀ। ਮੈਂ ਤਾਂ ਉਦੋਂ ਹੀ ਤੈਅ ਕਰ ਲਿਆ ਸੀ ਕਿ ਸਰਦਾਰ ਦੀ ਸਰਦਾਰਨੀ ਤਾਂ ਤੂੰ ਹੀ ਬਣੇਗੀ। ਹੁਣ ਤੁਸੀਂ ਸੋਚ ਲਿਆ ਤੁਹਾਡਾ ਕੀ ਫੈਸਲਾ ਆ। ਫਿਰ ਕੁਝ ਸੋਚਦੇ ਹੋਏ ਫਿਰ ਜੋਬਨ ਝਿਜਕਦੇ ਹੋਏ ਕਹਿਣ ਲੱਗੀ, ਗੁਰੀ, ਕੁਝ ਪਰਦੇਸ਼ੀਆਂ ਵਾਂਗੂ ਕਿਤੇ ਤੂੰ ਵੀ ਤਾਂ ਮੈਨੂੰ ਅੱਧ ਵਿਚਕਾਰੇ ਧੋਖਾ ਤਾਂ ਨਹੀਂ ਦੇ ਜਾਵੇਂਗਾ ਨਾ? ਗੁਰੀ, ਜੋਬਨ, ਮੈਂ ਵੀ ਆਪਣੇ ਬੇਬੇ ਬਾਪੂ ਦਾ ਪੁੱਤ ਨਹੀਂ, ਜੇ ਤੇਰਾ ਹੱਥ ਫੜ ਕੇ ਕਦੇ ਛੱਡਿਆ ਜਾਂ ਕਦੇ ਵੀ ਮੈਂ ਅਜਿਹਾ ਕੀਤਾ ਨਾ, ਤਾਂ ਫਿਰ ਤੂੰ ਮੈਨੂੰ ਚਾਹੇ ਜਾਨੋਂ ਮਾਰ ਦੇ। ਤੂੰ ਬਸ ਇੱਕ ਵਾਰੀ ਭਰੋਸਾ ਕਰਕੇ ਤਾਂ ਦੇਖ, ਮੈਂ ਜਾਨ ਵਾਰ ਦੂੰ ਪਰ ਪਿੱਛੇ ਨਹੀਂ ਹਟਦਾ। ਫਿਰ ਜੋਬਨ ਨੇ ਆਪਣਾ ਹੱਥ ਗੁਰੀ ਦੇ ਹੱਥ 'ਚ ਫੜਾਉਂਦਿਆਂ ਕਹਿਣ ਲੱਗੀ, ਤਾਂ ਲੈ ਫਿਰ ਮੈਂ ਗੁਰੀ ਅੱਜ ਤੋਂ ਸਦਾ ਲਈ ਤੇਰੀ ਹੋ ਗਈ ਹਾਂ। ਗੁਰੀ ਨੇ ਵੀ ਉਸ ਦਾ ਹੱਥ ਆਪਣੇ ਹੱਥਾਂ 'ਚ ਲੈ ਲਿਆ। ਫਿਰ ਉਹ ਦੋਵੇਂ ਬੈਠ ਪਿਆਰ ਨਾਲ ਇੱਕ ਦੂਜੇ ਨੂੰ ਤੱਕਣ ਲੱਗੇ।
ਕੁਝ ਦੇਰ ਬਾਅਦ ਵਿਆਹ ਵਾਲੀ ਜੋੜੀ ਵੀ ਆਨੰਦ ਕਾਰਜ ਕਰਕੇ ਪੈਲਸ 'ਚ ਆ ਗਈ ਸੀ। ਵਿਆਹ ਵਾਲੀ ਜੋੜੀ ਸਟੇਜ 'ਤੇ ਬੈਠੀ ਸੀ। ਕੁਝ ਸ਼ਰਾਬੀ ਬੈਠੇ ਸ਼ਰਾਬ ਪੀ ਰਹੇ ਸਨ, ਕੁਝ ਦਾਰੂ ਦੀ ਲੋਰ 'ਚ ਸਟੇਜ ਮੂਹਰੇ ਨੱਚ ਰਹੇ ਸਨ। ਵਿਆਹ ਵਾਲੀ ਜੋੜੀ ਨੂੰ ਸਭ ਸ਼ਗਨ ਪਾ ਰਹੇ ਸਨ। ਫਿਰ ਸ਼ਾਮ ਨੂੰ ਵਧਾਈ ਤੋਂ ਬਾਅਦ ਨਵੀਂ ਦੁਲਹਨ ਨੂੰ ਜਿੰਦਰ ਦੇ ਮੰਮੀ ਪਾਪਾ ਘਰ ਲੈ ਕੇ ਆ ਗਏ ਸਨ। ਉਹਨਾਂ ਦੇ ਘਰ ਆਇਆਂ ਤੇ ਸਭ ਸ਼ਗਨ ਵਿਹਾਰ ਕੀਤੇ ਗਏ। ਅਗਲੇ ਦਿਨ ਸਵੇਰੇ ਸਾਰੇ ਰਿਸ਼ਤੇਦਾਰ ਆਪੋ ਆਪਣੇ ਘਰਾਂ ਨੂੰ ਚਲੇ ਗਏ ਸਨ। ਬਸ ਕੁਝ ਖਾਸ ਹੀ ਰਿਸ਼ਤੇਦਾਰ ਘਰ ਸਨ। ਜਦ ਸਾਰੇ ਜਣੇ ਬੈਠੇ ਹਾਲ 'ਚ ਚਾਹ ਪੀ ਰਹੇ ਸਨ ਤਾਂ ਗੁਰੀ ਆ ਕੇ ਆਪਣੇ ਮਾਸੜ ਜੀ ਨੂੰ ਕਹਿਣ ਲੱਗਾ, ਮਾਸੜ ਜੀ, ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਕਰਨੀ ਆ। ਇਸ 'ਤੇ ਉਸਦਾ ਮਾਸੜ ਬਲਕਾਰ ਸਿੰਘ ਕਹਿਣ ਲੱਗਾ, ਹਾਂਜੀ ਕਾਕਾ ਜੀ, ਦੱਸੋ ਕੀ ਗੱਲ ਕਰਨੀ ਆ? ਗੁਰੀ, ਦੇਖੋ, ਪਹਿਲਾਂ ਤਾਂ ਤੁਸੀਂ ਸਾਰੇ ਮੇਰੀ ਗੱਲ ਬੈਠ ਕੇ ਠੰਡੇ ਦਿਮਾਗ ਨਾਲ ਸੁਣਨਾ ਤੇ ਉਸ 'ਤੇ ਵਿਚਾਰ ਕਰਨਾ। ਮੈਨੂੰ ਕੋਈ ਵੀ ਲੜਾਈ ਝਗੜਾ ਨਹੀਂ ਚਾਹੀਦਾ। ਬਲਕਾਰ, ਉਹ ਕਾਕਾ, ਪਹਿਲਾਂ ਗੱਲ ਤਾਂ ਦੱਸ, ਆਖਰ ਹੈ ਕੀ? ਗੁਰੀ, ਤਾਂ ਠੀਕ ਆ, ਫਿਰ ਸੁਣੋ। ਆਪਣੀ ਮੰਮਾ ਵੱਲ ਦੇਖਦੇ ਹੋਏ ਕਹਿਣ ਲੱਗਾ, ਪਰ ਉਸਦੀ ਮੰਮਾ ਨੇ ਉਸਨੂੰ ਕੁਝ ਵੀ ਕਹਿਣ ਤੋਂ ਨਾਂਹ 'ਚ ਸਿਰ ਹਿਲਾ ਕੇ ਮਨ੍ਹਾ ਕਰ ਰਹੀ ਸੀ। ਗੁਰੀ, ਮਾਸਟਰ ਜੀ, ਗੱਲ ਇਹ ਹੈ ਕਿ ਮੈਨੂੰ ਵਿਆਹ 'ਚ ਇੱਕ ਕੁੜੀ ਪਸੰਦ ਆ ਗਈ ਤੇ ਮੈਂ ਸੋਚਿਆ ਹੈ ਮੈਂ ਵਿਆਹ ਉਸ ਦੇ ਨਾਲ ਹੀ ਕਰਵਾਉਣਾ ਆ। ਧੰਨਵਾਦ ਜੀ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।